ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ dr harman zira। ਦੋਸਤੋ, ਬੜੇ ਗੰਭੀਰ ਮੁੱਦੇ ਤੇ ਅੱਜ ਲਾਈਵ ਹੋਇਆ ਏ। ਇੱਕ ਤੁਹਾਨੂੰ ਬਹੁਤ ਅਹਿਮ ਖਾਸ ਖਬਰ ਦੱਸਣੀ ਆ, ਸੋ ਇਹ ਵੀਡੀਓ ਨੂੰ ਪੂਰੀ ਨੂੰ ਸੁਣਿਓ ਤੇ ਜਾਣਕਾਰੀ ਨੂੰ ਜਾਂ ਕਹਿ ਲਓ ਵੀ ਜਿਹੜੀ ਵੀ ਤੁਹਾਨੂੰ ਮੈਂ ਖਬਰ ਦੱਸਣੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਹੁਤ ਲੋਕਾਂ ਦਾ ਇਸ 'ਚ ਭਲਾ ਏ, ਬਹੁਤ ਲੋਕ ਅੱਜ ਜਾਗਰੂਕ ਹੋ ਜਾਣਗੇ। ਸੋ ਆਓ, ਜਿਹੜੀ ਅਹਿਮ ਖਬਰ ਆ, ਅਹਿਮ ਮੁੱਦਾ ਤੁਹਾਨੂੰ ਸਿਵਲ ਹਸਪਤਾਲ ਦਾ ਦੱਸਣਾ ਚਾਹੁੰਦਾ ਏ, ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਜਾਇਓ ਅੱਗੇ, ਕਿਉਂਕਿ ਇਹ ਖਬਰ ਦੋਸਤੋ ਜਿਹੜੇ ਅਖਬਾਰ ਹੁੰਦੇ ਉਹਨਾਂ ਦੇ ਜਿਹੜੇ ਸ਼ਹਿਰ ਦੇ ਨਿੱਜੀ ਹੈਡਲਾਈਨ ਤੇ ਹੀ ਨਾ ਰਹਿ ਜੇ, ਨਿੱਜੀ ਪੰਨਿਆਂ ਤੇ, ਇਹ ਵੱਧ ਤੋਂ ਵੱਧ ਪੂਰੇ ਪੰਜਾਬ 'ਚ ਪਤਾ ਹੋਣੀ ਚਾਹੀਦੀ ਆ ਵੀ ਕਮਿਸ਼ਨ ਖੋਰ ਜਿਹੜੇ ਚੋਰ ਆ ਇਹ ਲੋਕ ਜਿਨ ਵੀ ਇਹ ਕਿਹੜੀ ਹੱਦ ਤੱਕ ਗਿਰ ਚੁੱਕੇ ਆ, ਪੈਸਾ ਕਮਾਉਣ ਖਾਤਰ, ਐਸ਼ ਕਰਨ ਖਾਤਰ, ਆਪਦੇ ਪਰਿਵਾਰ ਨੂੰ ਐਸ਼ ਕਰਾਉਣ ਖਾਤਰ ਕਿਹੜੀ ਹੱਦ ਤੱਕ ਜਾਂਦੇ ਆ। ਸੋ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਮੈਨੂੰ ਤਾਂ ਚੁੱਪ ਕਰਾ ਲਿਆ, ਹੁਣ ਤੁਸੀਂ ਲੋਕਾਂ ਨੂੰ ਕਿਵੇਂ ਚੁੱਪ ਕਰਾਓਗੇ? ਸੋ ਦੋਸਤੋ, ਇਹ ਸਿਵਲ ਹਸਪਤਾਲ ਤਰਨ ਤਾਰਨ ਦੀ ਖਬਰ ਆ, ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ ਅਖਬਾਰ 'ਚ। ਇੱਕ ਔਰਤ, ਇੱਕ ਮਹਿਲਾ, ਇੱਕ ਪੇਸ਼ੈਂਟ ਲੇਡੀ ਜਾਂਦੀ ਆ ਦਵਾਈ ਲੈਣ ਖੰਘ, ਗਲੇ ਖਰਾਬ ਦੀ, ਜ਼ੁਕਾਮ ਦੀ। ਤਾਂ ਉੱਥੇ ਜਦੋਂ ਓ ਪੀ ਡੀ 'ਚ ਪਹੁੰਚਦੀ ਆ ਸਿਵਲ ਹਸਪਤਾਲ ਤਰਨ ਤਾਰਨ ਦੇ ਸਰਕਾਰੀ ਹਸਪਤਾਲ 'ਚ, ਤਾਂ ਉੱਥੇ ਜਿਹੜੇ ਨਿੱਜੀ ਕਰਿੰਦੇ ਰੱਖੇ ਆ ਇਹਨਾਂ ਨੇ, ਜਿਹੜੇ ਕਮਿਸ਼ਨ ਖੋਰ ਕੁਝ ਡਾਕਟਰ ਹੈਗੇ ਆ, ਇਹਨਾਂ ਨੇ ਆਪਦੇ ਨਿੱਜੀ ਕਰਿੰਦੇ ਅੱਗੇ ਰੱਖੇ ਹੁੰਦੇ ਆ ਤਾਂ ਜੋ ਜਿਹੜੀ ਇਹਨਾਂ ਦੀ ਕਮਿਸ਼ਨਾਂ ਦੀ ਲੁੱਟਾਂ ਨੂੰ ਸਿਰੇ ਚੜਾਇਆ ਜਾਵੇ ਮਰੀਜ਼ ਨੂੰ ਗੁੰਮਰਾਹ ਕਰਕੇ। ਤਾਂ ਉਸ ਲੇਡੀ ਨੂੰ ਪਰਚੀ ਤੇ ਜਿਹੜੇ ਟੈਸਟ ਲਿਖੇ ਜਾਂਦੇ ਆ, ਬੇਲੋੜੇ ਕਹਿ ਲਓ ਜਾਂ ਕਹਿ ਲਓ ਜਿਹੜੇ ਨਿੱਜੀ ਇਹਨਾਂ ਨੇ ਲੈਬੋਰਟਰੀ ਤੋਂ ਕਰਾਉਣੇ ਆ, ਉਹ ਟੈਸਟ ਲਿਖਤੇ ਤੇ ਸਪੈਸ਼ਲ ਇੱਕ ਬੰਦਾ ਆਪਦਾ ਭੇਜਿਆ ਨਾਲ ਉਸ ਔਰਤ ਦੇ ਵੀ ਇਹ ਤੁਹਾਡੇ ਨਾਲ ਜਾਊਗਾ, ਟੈਸਟ ਕਰਾਉਣ ਜਾਊਗਾ। ਜਦੋਂ ਉਹ ਔਰਤ ਉਸ ਲੈਬੋਰਟਰੀ 'ਚ ਪਹੁੰਚਦੀ ਆ ਤਾਂ ਉੱਥੇ ਉਹ ਤੋਂ ਦੋ ਹਜ਼ਾਰ ਰੁਪਈਆ ਮੰਗਿਆ ਜਾਂਦਾ ਏ। ਐਕਸਰੇ, ਚੈਸਟ ਐਕਸਰੇ ਛਾਤੀ ਦਾ ਸੀਗਾ, ਕੁਝ ਹੋਰ ਖੂਨ ਦੇ ਟੈਸਟ ਸੀਗੇ, ਸਿਰਫ ਖੰਘ, ਜ਼ੁਕਾਮ, ਬੁਖਾਰ। ਚਲੋ ਹਰੇਕ ਡਾਕਟਰ ਦਾ ਆਪਦਾ ਕਹਿ ਲਓ ਵੀ ਪ੍ਰੈਕਟਿਸ ਆ, ਡਾਕਟਰ ਦਾ ਹੱਕ ਆ ਟੈਸਟ ਕਰਾਉਣੇ, ਕਰਾਓ ਜੀ ਸਦਕੇ ਕਰਾਓ। ਸੋ ਉਹ ਔਰਤ ਜਾਂਦੀ ਆ, ਹੁਣ ਹਰੇਕ ਕੋਲ ਵਿਚਾਰਾ ਘਰੋਂ ਕੋਈ ਸਰਕਾਰੀ ਹਸਪਤਾਲ 'ਚ ਆਉਂਦਾ, ਕੋਈ ਗਰੀਬ ਆਉਂਦਾ ਏ, ਕੋਈ ਦਿਹਾੜੀਦਾਰ ਆਉਂਦਾ, ਕੋਈ ਕਿਹੋ ਜਿਹਾ ਆਉਂਦਾ ਹਨਾ, ਰੋਟੀ ਖਾਣ ਦੇ ਮਸਾਂ ਇਹਨਾਂ ਵਿਚਾਰਿਆਂ ਕੋਲ ਪੈਸੇ ਆ, ਕਿਉਂਕਿ ਮੈਂ ਵਰਤਿਆ ਦੇਖਿਆ, ਇਹ ਲੋਕਾਂ ਦੀ ਸੇਵਾ ਕਰਕੇ ਵੇਖੀ ਆ, ਬਹੁਤ ਕਹਿ ਲਓ ਵੀ ਗਰੀਬ ਤਬਕਾ ਜ਼ਿਆਦਾ ਆਉਂਦਾ ਸਰਕਾਰੀ ਹਸਪਤਾਲਾਂ 'ਚ। ਸੋ ਔਰਤ ਨੇ ਜਦੋਂ ਜੇਬ 'ਚ ਹੱਥ ਮਾਰਿਆ ਤਾਂ ਉਹਦੇ ਕੋਲ ਸਿਰਫ ਅੱਠ ਸੌ ਰੁਪਈਆ ਸੀਗਾ। ਦੋਸਤੋ, ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਵੱਧ ਤੋਂ ਵੱਧ, ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਵੱਧ ਤੋਂ ਵੱਧ ਕਰਿਓ, ਇਹ ਆਵਾਜ਼ ਇੱਥੇ ਰੁਕਣੀ ਨਹੀਂ ਚਾਹੀਦੀ ਹੁਣ। ਸੋ ਦੋਸਤੋ, ਔਰਤ ਨੇ ਜਦੋਂ ਜੇਬ 'ਚ ਹੱਥ ਮਾਰਿਆ ਤਾਂ ਸਿਰਫ ਅੱਠ ਸੌ ਰੁਪਈਆ ਸੀ। ਤਾਂ ਉਹਨੇ ਕਿਹਾ ਵੀ ਜਿੰਨੇ ਕੁ ਅੱਠ ਸੌ 'ਚ ਟੈਸਟ ਹੁੰਦੇ ਆ ਮੇਰੇ ਇਹੀ ਕਰ ਦਿਓ। ਹੁਣ ਬਿਮਾਰੀ ਅੱਗੇ ਕਿਹਦਾ ਵੱਸ ਚੱਲਦਾ, ਜਦੋਂ ਬੰਦਾ ਬੇਵੱਸ ਹੋਵੇ, ਬਿਮਾਰ ਹੋਵੇ, ਮਜਬੂਰ ਹੋਵੇ, ਉੱਤੋਂ ਗਰੀਬ ਹੋਵੇ, ਉਹ ਕੀ ਕਰ ਸਕਦਾ, ਕਿੱਥੇ ਜਾਊਗਾ? ਸੋ ਉਹਨੇ ਉਹ ਅੱਠ ਸੌ ਰੁਪਈਏ ਦੇ ਟੈਸਟ ਕਰਾ ਲਏ। ਤਾਂ ਉਸ ਤੋਂ ਬਾਅਦ ਉਹ ਔਰਤ ਨੂੰ ਕਿਸੇ ਤੋਂ ਪਤਾ ਲੱਗਾ ਏ, ਉਹ ਅਵੇਅਰ ਹੋਈ ਜਾਂ ਉਹਨੇ ਕਿਤੋਂ ਸੁਣਿਆ ਵੀ ਉਹਦੇ ਨਾਲ ਧੱਕਾ ਹੋਇਆ ਏ। ਜਿਹੜੇ ਉਹ ਟੈਸਟ ਲਿਖੇ ਸੀ ਉਹ ਟੈਸਟ ਸਿਵਲ ਹਸਪਤਾਲ ਤਰਨ ਤਾਰਨ ਦੇ ਅੰਦਰੋਂ ਵੀ ਹੋ ਰਹੇ ਸੀਗੇ। ਸਿਰਫ ਕਮਿਸ਼ਨ ਬਣਾਉਣ ਖਾਤਰ, ਆਪਦੀਆਂ ਜੇਬਾਂ ਭਰਨ ਖਾਤਰ ਇਹ ਕੁਝ ਕੁ ਲਾਲਚੀ ਡਾਕਟਰ ਜਿਹੜੇ ਇਸ ਹੱਦ ਤੱਕ ਗਿਰ ਚੁੱਕੇ ਆ, ਮਤਲਬ ਕਹਿ ਲਓ ਵੀ ਆਵਾ ਹੀ ਊਤ ਗਿਆ ਏ, ਇਸ ਹੱਦ ਤੱਕ ਗਿਰ ਗਏ ਕਿ ਉਹ ਲੋਕਾਂ ਨੂੰ ਇਸ ਹੱਦ ਤੱਕ ਗੁੰਮਰਾਹ ਕਰ ਰਹੇ ਆ। ਦੋਸਤੋ, ਬੇਸ਼ੱਕ ਮੇਰੀ ਆਵਾਜ਼ ਨੂੰ ਇਹ ਚੁੱਪ ਕਰਾ ਦੇਣਗੇ, ਪਰ ਹੁਣ ਜਿਹੜੇ ਲੋਕ ਜਾਗ ਗਏ ਇਹਨਾਂ ਨੂੰ ਕੋਈ ਨਹੀਂ ਚੁੱਪ ਕਰਾ ਸਕਦਾ। ਮੈਂ ਬੜੇ ਸਿਵਲ ਹਸਪਤਾਲਾਂ 'ਚ ਵੀਡੀਓਆਂ ਵੇਖ ਰਿਹਾ, ਖਬਰਾਂ ਪੜ੍ਹ ਰਿਹਾ, ਕਿਵੇਂ ਲੋਕ ਅਵੇਅਰ ਹੋ ਗਏ, ਇਹਨਾਂ ਖਿਲਾਫ ਜੰਗ ਸ਼ੁਰੂ ਕਰਤੀ ਆ। ਦੋਸਤੋ, ਇਹਨਾਂ ਦੇ ਦਿਮਾਗਾਂ 'ਚ ਸਿਰਫ ਤੇ ਸਿਰਫ ਪੈਸੇ ਬਣਾਉਣ ਦਾ ਹੈਗਾ। ਇਹਨਾਂ ਦੇ ਕਦੇ ਘਰ ਜਾ ਕੇ ਵੇਖ ਲਓ, ਮਹਿਲ ਖੜੇ ਕੀਤੇ, ਵੱਡੀਆਂ ਵੱਡੀਆਂ ਕਾਰਾਂ। ਸਗੋਂ ਇਹਨਾਂ ਦੀਆਂ ਜਿਹੜੇ ਕਮਿਸ਼ਨ ਖੋਰ, ਇਹਨਾਂ ਦੀਆਂ ਜਾਇਦਾਦਾਂ ਵੀ ਚੈੱਕ ਹੋਣੀਆਂ ਚਾਹੀਦੀਆਂ ਏ। ਆਓ ਹੁਣ ਜਾਣਦੇ ਇਹਨਾਂ ਤੋਂ ਬਚ ਕਿਵੇਂ ਸਕਦੇ ਆ। ਦੋਸਤੋ, ਜਦੋਂ ਵੀ ਤੁਹਾਨੂੰ ਕੋਈ ਡਾਕਟਰ ਬਾਹਰ ਦੀ ਦਵਾਈ ਲਿਖਦਾ ਏ, ਪਰਚੀ ਤੇ ਲਿਖ ਕੇ ਕਹਿੰਦਾ ਵੀ ਆ ਫਲਾਨੇ ਬਾਹਰ ਮੈਡੀਕਲ ਸਟੋਰ ਤੋਂ ਛਿਆਲੀ ਤੋਂ ਜਾਂ ਸੰਤਾਲੀ ਨੰਬਰ ਤੋਂ ਲੈ ਲਓ, ਤਾਂ ਕਦੇ ਵੀ ਉਹ ਦਵਾਈ ਉਸ ਮੈਡੀਕਲ ਸਟੋਰ ਤੋਂ ਕਦੇ ਵੀ ਭੁੱਲ ਕੇ ਨਾ ਖਰੀਦਿਓ, ਕਿਉਂਕਿ ਜੇ ਉਹ ਦਵਾਈ ਤੁਹਾਨੂੰ ਕਿਸੇ ਹੋਰ ਮੈਡੀਕਲ ਸਟੋਰ ਤੋਂ ਡੇਢ ਸੌ ਦੀ, ਸੌ ਦੀ ਮਿਲਣੀ ਹੈ ਨਾ, ਤੁਹਾਨੂੰ ਉਸ ਮੈਡੀਕਲ ਸਟੋਰ ਵਾਲੇ ਨੇ ਲੁੱਟਣਾ ਏ। ਘੱਟੋ ਘੱਟ ਤੁਹਾਨੂੰ ਹਜ਼ਾਰ ਰੁਪਏ ਦੀ ਦਵਾਈ ਦਊਗਾ, ਤਾਂ ਜੋ ਸ਼ਾਮ ਨੂੰ ਉਸ ਲਿਖੀ ਵੀ ਡਾਕਟਰ ਨੇ ਜਿਹੜੇ ਨੇ ਪਰਚੀ ਲਿਖੀ ਆ ਉਹਦੀ ਜੇਬ ਭਰ ਸਕੇ, ਸ਼ਾਮ ਨੂੰ ਉਹਨੂੰ ਕਮਿਸ਼ਨ ਦੇ ਸਕੇ। ਸੋ ਇਹ ਕੁਝ ਹੋ ਰਿਹਾ ਤੁਹਾਡੇ ਨਾਲ। ਸੋ ਕਦੇ ਵੀ ਟੈਸਟ ਜਿਹੜੇ ਤੁਹਾਨੂੰ ਬਾਹਰਲੀਆਂ ਲੈਬੋਰਟਰੀਆਂ ਚੋਂ ਕਹਿੰਦੇ, ਕਦੇ ਵੀ ਨਾ ਕਰਾਓ। ਹਸਪਤਾਲਾਂ 'ਚ ਟੈਸਟ ਹੋ ਰਹੇ ਆ ਆਪਣੇ, ਹੁਣ ਤਾਂ ਸਿਵਲ ਹਸਪਤਾਲ ਅੰਮ੍ਰਿਤਸਰ 'ਚ ਵੀ ਅਲਟਰਾਸਾਊਂਡ ਹੋ ਗਿਆ, ਸ਼ੁਰੂ ਹੋ ਗਿਆ ਏ। ਸੋ ਜੇ ਕੋਈ ਤੁਹਾਨੂੰ ਬਾਹਰੋਂ ਵੀ ਅਲਟਰਾਸਾਊਂਡ ਕਹਿੰਦਾ, ਸਰਕਾਰੀ ਹਸਪਤਾਲ 'ਚ ਕਦੇ ਨਾ ਕਰਾਓ, ਅਵੇਅਰ ਹੋ ਜਾਓ। ਆਪਦੀ ਲੁੱਟ ਅਸੀਂ ਖੁਦ ਰੋਕ ਸਕਦੇ ਹਾਂ। ਇਹ ਲੋਕ ਇਹ ਹੱਦ ਤੱਕ ਗਿਰ ਸਕਦੇ, ਕੁਝ ਵੀ ਕਰਾ ਸਕਦੇ। ਅੱਜ ਜੇ ਲੋਕ ਜਾਗ ਪਏ, ਅਵੇਅਰ ਹੋ ਗਏ, ਤਾਂ ਇਹਨਾਂ ਸਾਹਮਣੇ ਇਹਨਾਂ ਦਾ ਕੁਝ ਵੀ ਕਹਿ ਲਓ ਵੀ ਸਾਰੇ ਤਰੀਕੇ ਫੇਲ ਹੋ ਜਾਣਗੇ। ਸੋ ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਦੋਸਤੋ, ਇੱਕ ਤੁਹਾਨੂੰ ਹੋਰ ਰਿਕੁਐਸਟ ਕਰਨੀ, ਆਪਣੇ ਪੇਜ ਨਾਲ ਵੀ ਵੱਧ ਤੋਂ ਵੱਧ ਜੁੜ ਦਿਓ, ਤਾਂ ਜੋ ਆਪਣੀ ਜਿਹੜੀ ਤਾਕਤ ਆ ਉਹ ਹੋਰ ਵੱਡੀ ਹੋ ਜੇ। ਵੱਧ ਤੋਂ ਵੱਧ ਸ਼ੇਅਰ ਕਰਕੇ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚਾਇਓ। ਅੱਜ ਮੇਰੀ ਤੁਹਾਡੇ ਨਾਲ ਇਹੀ ਰਿਕੁਐਸਟ ਹੈਗੀ ਆ। ਸੋ ਇਹ ਖਬਰ ਜਿਹੜੀ ਸੀ ਇਹ ਨਿੱਜੀ ਅਖਬਾਰਾਂ ਤੇ ਹੀ ਨਾ ਰਹਿ ਜੇ, ਇਹ ਖਬਰ ਪੂਰੇ ਸਾਰੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ, ਉਹਨਾਂ ਨੂੰ ਆਪਦੇ ਹੱਕਾਂ ਦਾ ਪਤਾ ਹੋਣਾ ਚਾਹੀਦਾ ਏ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।